ਤਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਹੋਈ ਹੈ। ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ ਅਤੇ ਇੱਕ ਹੋਰ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਇਸ ਪੰਜਾਹ ਸਾਲਾ ਵਿਅਕਤੀ ਨੂੰ ਕਤਲ ਕਰ ਦਿੱਤਾ ਗਿਆ ਹੈ। ਸਰਪੰਚ ਦਾ ਭਰਾ ਇਹ ਵਿਅਕਤੀ ਆਪਣੀ ਦੁਕਾਨ ਤੋਂ ਘਰ ਵੱਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਉਸ ਦੀ ਕਾਰ ਨੂੰ ਘੇਰਾ ਪਾ ਲਿਆ ਅਤੇ ਉਸ ਤੇ ਤਾਬੜਤੋੜ ਗੋਲੀਆਂ ਚਲਾਈਆਂ। ਪੰਜ ਰਾਊਂਡ ਫਾਇਰ ਕੀਤੇ ਗਏ, ਜਿਸ ਵਿੱਚੋਂ ਕਰੀਬ ਤਿੰਨ ਤੋਂ ਚਾਰ ਇਸ ਵਿਅਕਤੀ ਦੇ ਸਰੀਰ ਵਿੱਚ ਲੱਗੇ, ਜਿਸ ਕਾਰਨ ਇਸ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਤਾਂ ਬਟਾਲਾ ਪੁਲਿਸ ਅਧੀਨ ਆਉਂਦੇ ਪਿੰਡ ਕਰਨਾਮਾ ਦੇ ਰਹਿਣ ਵਾਲੇ ਪੰਜਾਹ ਸਾਲਾ ਬਲਵੀਰ ਸਿੰਘ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਮ੍ਰਿਤਕ ਬਲਵੀਰ ਸਿੰਘ ਦੋ ਬੱਚਿਆਂ ਦਾ ਪਿਤਾ ਸੀ ਅਤੇ ਅੱਡਾ ਪੰਜਗਰਾਈਆਂ ਵਿਖੇ ਇੱਕ ਬਿਜਲੀ ਦੇ ਸਮਾਨ ਵੇਚਣ ਦੀ ਦੁਕਾਨ ਕਰਦਾ ਸੀ। ਮ੍ਰਿਤਕ ਬਲਵੀਰ ਸਿੰਘ ਪਿੰਡ ਕਰਨਾਮਾ ਦੇ ਮੌਜੂਦਾ ਸਰਪੰਚ ਗੁਰਮੀਤ ਸਿੰਘ ਦਾ ਛੋਟਾ ਭਰਾ ਸੀ ਅਤੇ ਰਾਤ ਜਦੋਂ ਉਹ ਆਪਣੀ ਦੁਕਾਨ ਤੋਂ ਆਪਣੀ ਗੱਡੀ 'ਚ ਵਾਪਸ ਪਿੰਡ ਕਰਨਾਮਾ ਆ ਰਿਹਾ ਸੀ ਤਾਂ ਰਸਤੇ ਵਿੱਚ ਪਿੰਡ ਰਸੂਲਪੁਰ ਨਜ਼ਦੀਕ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ ਅਤੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ
ਕੀ ਸਰਪੰਚ ਹੋ?
ਸਰਪੰਚ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਸੀ?
ਪੰਜਾਹ ਸਾਲ ਉਮਰ ਹੈ ਦੀ, ਬਲਬੀਰ ਸਿੰਘ ਨਾਂ, ਸ਼ਾਬੀ ਛੋਟਾ ਨਾਂ, ਛੋਟਾ ਭਰਾ।
ਕੀ ਲੱਗਦਾ ਤੁਹਾਡੇ? ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ, ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਹੋਇਆ ਕੀ ਹੈ? ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਵਿਆਹੀ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਹੀ ਕਹਿੰਦਾ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ, ਪੌਂਕੀ ਹੈ ਹਾਂਜੀ।
ਪੁਲਿਸ ਪਾਰਟੀ ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਕਿ?
ਨਹੀਂ, ਕੋਈ ਸ਼ੱਕ ਨਹੀਂ ਕਿ।
ਉਧਰ ਮੌਕੇ ਤੇ ਪੁਲਿਸ ਪਹੁੰਚੀ ਹੈ, ਜਿਨ੍ਹਾਂ ਵੱਲੋਂ ਕਿ ਮੌਕਾ ਵਾਰਦਾਤ ਤੋਂ ਪੰਜ ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਨੇ। ਫਿਲਹਾਲ ਪੁਲਿਸ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਬਲਬੀਰ ਸਿੰਘ ਹੈ ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ ਕਰਨਾਮੇ ਦਾ। ਇਹ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ ਨੌ ਵੀਹ ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ 'ਤੇ ਵੇਖਿਆ, ਨਜ਼ਦੀਕ ਖੋਲ ਵੀ ਪਏ ਨੇ ਤੇ ਅਸੀਂ ਫੋਰੈਂਸਿਕਸ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ ਹਾਂ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਤਫਤੀਸ਼ ਕਰ ਰਹੇ ਹਾਂ ਜੀ।
ਤਾਂ ਕਿੰਨੀਆਂ ਗੋਲੀਆਂ ਚੱਲੀਆਂ ਵਾ?
ਹੁਣ ਖੋਲ ਤੇ ਇੱਥੇ ਅ, ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ ਹੈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਜਾਂ ਫਿਰ ਪੁਰਾਣੀ ਰੰਜਿਸ਼ ਨਹੀਂ, ਪਰ ਇਹ ਹਮਲਾ ਕਿਉਂ ਕੀਤਾ ਗਿਆ, ਕਿਉਂ ਇਸ ਵਿਅਕਤੀ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ, ਇਹ ਵੀ ਵੱਡਾ ਸਵਾਲ ਹੈ। ਪਰ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਜਾਂਚ 'ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਪੁਲਿਸ ਦੇ ਹੱਥ ਕੀ ਲੱਗਦਾ ਹੈ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਬਟਾਲਾ ਤੋਂ ਰੋਹਿਤ ਗੁਪਤਾ, Central Punjab TV.